ਬਾਅਦ ਲੋਕ ਇਹਨਾਂ ਦੀਆਂ ਦੁਕਾਨਾਂ ਤੇ ਜਾ ਕੇ ਲਾਈਨਾਂ ਦੇ ਵਿੱਚ ਖੜਦੇ ਹਨ। ਕਲੀਨਿਕ ਨਹੀਂ, ਇਹ ਕੋਈ ਕਣਕ ਲੈਣ ਵਾਲੇ ਰਾਸ਼ਨ ਕਾਰਡ ਤੇ ਖੜੇ ਹਨ। ਹਾਂਜੀ, ਮਤਲਬ ਇੰਨਾ ਕੁ ਜ਼ਿਆਦਾ ਜਿਹੜਾ ਹੈਗਾ ਭੀੜ ਹੁੰਦੀ ਆ ਇਹਨਾਂ ਦੇ ਕਲੀਨਿਕਾਂ ਤੇ, ਤੇ ਜਿਹੜੀ ਇਹਨਾਂ ਦੀ ਫੀਸ ਹੁੰਦੀ ਆ, ਕੋਈ ਇਹ ਨਹੀਂ ਵੀ 100-200 ਰੁਪਈਆ ਜਿਵੇਂ ਆਪਾਂ ਕਹਿੰਦੇ। ਸਤਿ ਸ਼੍ਰੀ ਅਕਾਲ, Assi & tusi TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ। ਅੱਜ ਆਪਾਂ ਗੱਲ ਕਰਾਂਗੇ ਜੀ ਐਸਟ੍ਰੋਲੋਜਰਾਂ ਬਾਰੇ, ਜਾਂ ਫਿਰ ਕਹਿ ਲਓ ਵੈਦ, ਜਿਹੜੇ ਕਿ ਬਹੁਤ ਜ਼ਿਆਦਾ ਜਿਹੜੇ ਹੈਗੇ ਨੇ ਚਰਚਾ ਦੇ ਵਿੱਚ ਨੇ। ਅੱਗੇ ਆਖਦੇ ਹੁੰਦੇ ਸੀ ਕਿ ਪੰਜਾਬ ਦੇ ਵਿੱਚ ਇੱਟ ਚੱਕੇ ਤੋਂ ਸਿੰਗਰ ਨਿਕਲਦੇ ਨੇ, ਪਰ ਹੁਣ ਜਿਹੜੀ ਗਿਣਤੀ ਆ ਉਹ ਵਧੇਰੀ ਜਾਂ ਤਾਂ ਵੈਦਾਂ ਦੀ ਹੋ ਗਈ ਆ ਜਾਂ ਫਿਰ ਐਸਟ੍ਰੋਲੋਜਰਾਂ ਦੀ ਹੋ ਗਈ ਆ। ਕਿਤੇ ਨਾ ਕਿਤੇ ਫਿਰ ਵੀ ਐਸਟ੍ਰੋਲੋਜਰਾਂ ਦੀ ਥੋੜੀ ਜਿਹੀ ਘੱਟ ਆ, ਪਰ ਜਿਹੜੇ ਵੈਦ ਨੇ ਉਹ ਤੁਸੀਂ ਜਿਵੇਂ ਜਿਵੇਂ ਆਪਣਾ ਜਿਹੜਾ ਹੈਗਾ ਫੋਨ ਸਕਰੋਲ ਕਰਦੇ ਹੋ, ਉਵੇਂ ਉਵੇਂ ਹੀ ਜਿਹੜਾ ਹੈਗਾ ਕੋਈ ਨਾ ਕੋਈ ਟੋਟਕਾ ਲੈ ਕੇ ਬੈਠਾ ਆ। ਪੰਡਤਾਂ ਵਾਂਗੂ ਟੋਟਕੇ ਦੱਸਦੇ ਨੇ ਕਿ ਰਾਤ ਨੂੰ ਆਹ ਭਗੋ ਲਓ ਜੀ, ਸਵੇਰੇ ਆਹ ਖਾ ਲਓ ਜੀ, ਇਹਦੇ ਨਾਲ ਆਹ ਚੀਜ਼ ਠੀਕ ਹੋ ਜਾਏਗੀ, ਇਹਦੇ ਨਾਲ ਲੀਵਰ ਫੈਟੀ ਠੀਕ ਹੋ ਜਾਏਗਾ। ਮਤਲਬ ਕਹਿਣ ਦਾ ਇਹ ਆ ਕਿ ਆਪਣੇ ਇਹ ਟੋਟਕੇ ਦੱਸ ਕੇ ਲੋਕਾਂ ਨੂੰ ਪ੍ਰਭਾਵਿਤ ਕਰ, ਤੇ ਤੁਸੀਂ ਕੀ ਕਰਦੇ ਹੋ, ਉਹਨਾਂ ਦੇ ਟੋਟਕੇ ਸੁਣਦੇ ਹੋ। ਜਿਵੇਂ ਕਿ ਕਿਸੇ ਨੇ ਦੱਸ ਦਿੱਤਾ ਵੀ ਆ ਫੈਟੀ ਲੀਵਰ ਲਈ ਟੋਟਕਾ, ਆ ਪਿੱਤੇ ਦੀ ਪਥਰੀ ਲਈ ਟੋਟਕਾ। ਤੁਹਾਡੇ ਰਿਸ਼ਤੇਦਾਰੀ 'ਚ ਕਿਸੇ ਨਾ ਕਿਸੇ ਨੂੰ ਇਹ ਬਿਮਾਰੀ ਆਮ ਹੁੰਦੀ ਹੋਈ ਆ, ਤੇ ਤੁਸੀਂ ਕੀ ਕਰਦੇ ਹੋ, ਉਸ ਟੋਟਕੇ ਨੂੰ ਸੁਣਨ ਸਾਰ ਆਪਣੀਆਂ ਰਿਸ਼ਤੇਦਾਰੀਆਂ ਵਿੱਚ ਉਹ ਸ਼ੇਅਰ ਕਰ ਦਿੰਦੇ ਹੋ। ਤੇ ਜਦੋਂ ਤੁਸੀਂ ਉਹ ਵੀਡੀਓ ਉਹਨਾਂ ਤੱਕ ਸ਼ੇਅਰ ਕਰਦੇ ਹੋ, ਉਹ ਉੱਥੇ ਦਿੱਤੇ ਨੰਬਰਾਂ ਤੇ ਸੰਪਰਕ ਕਰਦੇ ਨੇ। ਸੰਪਰਕ ਕਰਨ ਤੋਂ ਬਾਅਦ ਉਹਨਾਂ ਨੂੰ ਇਹ ਕਿਹਾ ਜਾਂਦਾ ਕਿ ਤੁਸੀਂ ਸਾਡੇ ਡਾਕਟਰ ਸਾਹਿਬ ਨੂੰ ਆ ਕੇ ਕਲੀਨਿਕ ਤੇ ਮਿਲੋ। ਜਦੋਂ ਉਹ ਕਲੀਨਿਕ ਤੇ ਜਾਂਦੇ ਨੇ, ਉੱਥੇ ਕੋਈ 200, 400, 500 ਦੀ ਦਵਾਈ ਨਹੀਂ ਆਉਂਦੀ, ਇਕੱਠੀ 5-5, 10-10, 8-8 ਹਜ਼ਾਰ ਰੁਪਏ ਦੀ ਜਿਹੜੀ ਦਵਾਈ ਆਉਂਦੀ ਆ। ਤੇ ਉਹਦੇ ਨਾਲ ਮਤਲਬ ਤੁਸੀਂ ਆਪ ਦੇਖ ਲਓ ਵੀ ਤੁਹਾਡੀਆਂ ਜੇਬਾਂ ਤੇ ਕਿਵੇਂ ਹਮਲਾ ਕੀਤਾ ਜਾ ਰਿਹਾ ਆ। ਸੋ ਇੱਕ ਤਾਂ ਉਹ ਪਹਿਲਾਂ ਹੀ ਪਰੇਸ਼ਾਨ ਹੁੰਦੇ ਨੇ, ਕਿਉਂਕਿ ਬਿਮਾਰ ਇਨਸਾਨ ਅਕਸਰ ਪਰੇਸ਼ਾਨ ਹੁੰਦਾ ਆ, ਉਹ ਪ੍ਰਮਾਤਮਾ ਨੂੰ ਵੀ ਅਰਜ਼ਾਂ ਲਾਉਂਦਾ ਆ, ਤੇ ਪੈਸੇ ਪਤਾ ਨਹੀਂ ਉਹ ਕਿੱਥੋਂ ਕਿੱਥੋਂ ਇਕੱਠੇ ਕਰਕੇ ਜਿਹੜਾ ਹੈਗਾ ਡਾਕਟਰਾਂ ਦੇ ਜੇਬਾਂ ਭਰਦਾ ਡਾਕਟਰਾਂ ਦੀਆਂ। ਪਰ ਇਹੋ ਜਿਹੇ ਵੈਦਾਂ ਨੇ ਘਰਾਂ ਦੇ ਘਰ ਖਾਲੀ ਕਰ ਦਿੱਤੇ ਨੇ, ਪਰ ਫਿਰ ਵੀ ਤੁਸੀਂ ਸੁਧਰ ਨਹੀਂ ਰਹੇ। ਕਿਉਂ? ਕਾਰਨ ਇਹ, ਤੁਸੀਂ ਇੱਕ ਵੈਦ ਕੋਲ ਚਲੇ ਗਏ, ਉੱਥੋਂ ਮਹੀਨਾ ਕੁ ਦਵਾਈ ਖਾਈ, ਤੁਸੀਂ 5-7 ਹਜ਼ਾਰ ਦਿੱਤਾ, ਫਿਰ ਜਦ ਨੂੰ ਤੁਹਾਡੇ ਅੱਗੇ ਕੋਈ ਹੋਰ ਇਸ਼ਤਿਹਾਰ ਆ ਜਾਂਦਾ, ਫਿਰ ਤੁਸੀਂ ਉਸ ਡਾਕਟਰ ਨੂੰ ਦੇਖਦੇ ਹੋ, ਫਿਰ ਤੁਸੀਂ ਉਹਦੇ ਕੋਲ ਚਲੇ ਜਾਂਦੇ ਹੋ। ਉਹਦੇ ਕੋਲ ਜਾ ਕੇ ਤੁਸੀਂ ਪਿਛਲੇ ਦੀ ਗੱਲ ਕਰਦੇ ਹੋ। ਪਿਛਲੇ ਦੀ ਗੱਲ ਕਰਨ ਤੋਂ ਬਾਅਦ ਜਦੋਂ ਤੁਸੀਂ 2 ਕੁ ਮਹੀਨੇ ਉੱਥੇ ਦਵਾਈ ਖਾਂਦੇ ਹੋ, 15,000 ਦੀ ਉੱਥੋਂ ਦਵਾਈ ਖਾ ਲੈਂਦੇ ਹੋ, ਫਿਰ ਤੁਸੀਂ then ਉਸ ਤੋਂ ਬਾਅਦ ਉੱਥੇ ਵੀ ਜਾਣਾ ਬੰਦ ਕਰ ਦਿੰਦੇ ਹੋ, ਕਿਉਂਕਿ ਆਰਾਮ ਨਹੀਂ ਆਉਂਦਾ। ਉਹ ਭਾਈ ਗੱਲ ਸਮਝੋ, ਜਿਹੜੇ ਤੁਸੀਂ ਟੋਟਕੇ ਸੁਣਦੇ ਹੋ ਨਾ, ਜਿਹੜੇ ਨੁਸਖੇ ਤੁਸੀਂ ਸੁਣਦੇ ਹੋ, ਇਹ ਕੋਈ ਟੋਟਕੇ ਨੇ ਜਿਹੜੇ ਇਹ ਕੋਈ ਅੰਬਰੋਂ ਨਹੀਂ ਉਤਰੇ, ਇਹ ਵੀ ਟੋਟਕੇ ਸਾਡੇ ਬਜ਼ੁਰਗਾਂ ਦੇ ਨੇ। ਸਾਡੇ ਦਾਦੇ ਦਾਦੀ ਇਸ ਟੋਟਕਿਆਂ ਦਾ ਇਸਤੇਮਾਲ ਕਰਦੇ ਹੁੰਦੇ ਸੀ ਤੇ ਪਰ ਅਸੀਂ ਇਸ ਚੀਜ਼ ਨੂੰ ਭੁੱਲਦੇ ਜਾ ਰਹੇ ਹਾਂ। ਜਿਵੇਂ ਅਸੀਂ ਹੁਣ ਆਪਣੇ ਬੱਚਿਆਂ ਨੂੰ ਜਿਹੜਾ ਸਰਕਾਰੀ ਸਕੂਲਾਂ ਤੋਂ CBSE ਵੱਲ ਨੂੰ ਪੜ੍ਹਾਉਂਦੇ ਜਾ ਰਹੇ ਹਾਂ, ਇਸੇ ਤਰ੍ਹਾਂ ਅਸੀਂ ਆਪਣੀ ਜਿਹੜੀ ਮਾਤਰ ਭਾਸ਼ਾ ਆ ਪੰਜਾਬੀ, ਉਹਨੂੰ ਵੀ ਅਸੀਂ ਭੁੱਲਦੇ ਜਾ ਰਹੇ ਹਾਂ। ਤਾਂ ਇਸੇ ਤਰ੍ਹਾਂ ਜਿਹੜਾ ਇਹ ਆ ਟੋਟਕੇ ਜਿਹੜੇ ਨੇ, ਇਹ ਜਿਹੜੇ ਵੈਦ ਤੁਹਾਨੂੰ ਯਾਦ ਕਰਾ ਰਹੇ ਨੇ, ਇਹ ਵੀ ਤੁਸੀਂ ਭੁੱਲਦੇ ਜਾ ਰਹੇ ਹੋ। ਪਰ ਤੁਸੀਂ ਸਵਾਦ ਲੈ ਕੇ ਉਦੋਂ ਘਰੇ ਬੈਠਦੇ ਹੋ ਜਦੋਂ ਤੁਹਾਨੂੰ 20-25 ਹਜ਼ਾਰ ਦਾ ਜਾਂ 50,000 ਦਾ ਚੂਨਾ ਲੱਗ ਜਾਂਦਾ। ਇਸ ਕਰਕੇ ਥੋੜ੍ਹਾ ਜਿਹਾ ਕੁ ਧਿਆਨ ਨਾਲ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਜੇਕਰ ਕੋਈ ਚੱਜ ਦੀ ਵੀਡੀਓ ਲੱਗੇ ਤਾਂ ਉਹਨੂੰ ਤੁਸੀਂ ਦੇਖੋ ਵੀ ਕੀ ਉਹ ਡਾਕਟਰ ਦਾ ਕਿੰਨਾ ਕੁ ਨਾਮ ਆ, ਕੀ ਉਹਦੇ ਕੋਲ ਡਿਗਰੀ ਹੈਗੀ ਆ, ਕੀ ਤੁਹਾਡੇ ਰਿਸ਼ਤੇਦਾਰ ਉਹਨਾਂ ਕੋਲ ਜਾ ਕੇ ਸਹੀ ਹੋ ਜਾਣਗੇ। ਤੁਸੀਂ ਵੀ ਥੋੜ੍ਹੇ ਜਿਹੇ ਸਾਵਧਾਨ ਹੋ ਜਾਓ, ਵੀਡੀਓ ਜ਼ਰੂਰ ਦੇਖਿਆ ਕਰੋ, ਵੀਡੀਓ ਤੁਸੀਂ ਸ਼ੇਅਰ ਵੀ ਕਰਿਆ ਕਰੋ, ਪਰ ਚੱਜ ਦੀ ਵੀਡੀਓ। ਤੁਸੀਂ ਟੋਟਕੇ ਦੇਖਦੇ ਹੋ, ਜੇਕਰ ਤੁਹਾਡੇ ਭੈਣ ਭਰਾ ਦੇ ਜਾਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਕੋਈ ਵੀ ਕੋਈ ਬਿਮਾਰੀ ਹੁੰਦੀ ਆ, ਇਨ ਦਾ ਸੈਂਸ ਜਿਵੇਂ ਕਹਿ ਲਓ ਕਿਸੇ ਨੂੰ ਥਾਇਰਾਇਡ ਆ, ਕਿਸੇ ਨੂੰ ਫੈਟੀ ਲੀਵਰ ਆ ਜਾਂ ਕਿਸੇ ਦੇ ਪੇਟ 'ਚ ਪੱਥਰੀ ਆ, ਇਸ ਤਰ੍ਹਾਂ ਦੀ ਤੁਸੀਂ ਜਿਹੜੀ ਕੋਈ ਵੀ ਕਿਸੇ ਦੀ ਵੀ ਵੀਡੀਓ ਦਾ ਟੋਟਕਾ ਦੇਖ ਕੇ ਤੁਸੀਂ ਅੱਗੇ ਸ਼ੇਅਰ ਤਾਂ ਕਰ ਦਿੰਦੇ ਹੋ, ਪਰ ਜਦੋਂ ਉਹ ਉਹਨਾਂ ਨਾਲ ਸੰਪਰਕ ਕਰਦੇ ਨੇ ਤਾਂ ਉਹਨਾਂ ਨੂੰ ਆਪਣੀ ਕਲੀਨਿਕ ਤੇ ਬੁਲਾ ਲੈਂਦੇ ਨੇ, ਪਰ ਜਦੋਂ ਉਹ ਉਹਨਾਂ ਦੇ ਕਲੀਨਿਕ ਤੇ ਜਾਂਦੇ ਨੇ, ਉੱਥੇ ਉਹਨਾਂ ਨੂੰ ਲੁੱਟਿਆ ਜਾਂਦਾ ਆ। ਤੇ ਇਹ ਕੋਲ ਨਾ ਤਾਂ ਕੋਈ ਡਿਗਰੀ ਆ, ਨਾ ਹੀ ਉਹ ਪੀੜ੍ਹੀ ਦਰ ਪੀੜ੍ਹੀ ਵੈਦ ਨੇ। ਬਸ ਉਹਨਾਂ ਨੇ ਇਹ ਦੇਖਿਆ ਵੀ ਫਲਾਣੇ ਡਾਕਟਰ ਨੇ ਇੰਨੀ ਜਲਦੀ ਆਪਣਾ ਘਰ, ਮਕਾਨ, ਕੋਠੀ ਲੈ ਲਈ ਆ ਤੇ ਮੈਂ ਵੀ ਇਹੀ ਕੰਮ ਕਰਨਾ। ਉਹ ਜਦ ਕਿ ਪਹਿਲਾਂ ਕਿਸੇ ਹੋਰ ਪੇਸ਼ੇ ਵਿੱਚ ਹੁੰਦੇ ਹਨ, ਆਪਣਾ ਪੇਸ਼ਾ ਉਹ ਬੰਦ ਕਰਕੇ ਇਹ ਇੱਧਰਲੀ ਡਾਕਟਰੀ ਲਾਈਨ ਵਿੱਚ ਆ ਜਾਂਦੇ ਹਨ। ਉਹਨਾਂ ਕੋਲ ਕੋਈ ਡਿਗਰੀ ਨਹੀਂ ਹੁੰਦੀ, ਸਿਰਫ ਔਰ ਸਿਰਫ ਉਹਨਾਂ ਕੋਲ ਕੀ ਹੁੰਦਾ? ਬੋਲਣ ਦੀ ਕਲਾ, ਜਿਹੜਾ ਕਿ ਉਹ ਸੋਸ਼ਲ ਮੀਡੀਆ ਤੇ ਆ ਕੇ ਆਪਣੇ ਟੋਟਕੇ ਦੱਸ ਕੇ ਤੁਹਾਡੇ ਵਰਗੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਬੀਬੀਆਂ ਭੈਣਾਂ ਨੂੰ ਵਰਗਲਾ ਰਹੇ ਨੇ। ਨਹੀਂ, ਅੱਜ ਦੀ ਡੇਟ ਦੇ ਵਿੱਚ ਜਿਹੜਾ 100 ਦੇ ਵਿੱਚੋਂ 80% ਵੈਦ ਇਹੋ ਜਿਹੇ ਨੇ ਜਿਹੜੇ ਝੋਲਾ ਛਾਪ ਨੇ, ਸਿਰਫ ਔਰ ਸਿਰਫ ਉਹ ਲੁੱਟ ਰਹੇ ਨੇ ਮਰੀਜ਼ਾਂ ਨੂੰ, ਆਪਣੇ ਘਰ ਭਰ ਰਹੇ ਨੇ। ਸੋ ਇਸ ਕਰਕੇ ਜੇਕਰ ਕਿਸੇ ਨੂੰ ਮੇਰੀ ਵੀਡੀਓ ਚੰਗੀ ਨਾ ਲੱਗੇ ਤਾਂ ਕੋਈ ਗੱਲ ਨਹੀਂ, ਪਰ ਜਿਨ੍ਹਾਂ ਨੂੰ ਚੰਗੀ ਲੱਗੇ ਉਹ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਨ। ਸੋ ਮੈਨੂੰ ਦਿਓ ਇਜਾਜ਼ਤ, ਫੇਰ ਕੋਈ ਇੱਦਾਂ ਦਾ ਮੁੱਦਾ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।